ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max twenty four Punjab news channel. ਜੇ ਗੱਲ ਕੀਤੀ ਜਾਵੇ ਜੇ ਕਿਸਾਨਾਂ ਦੀ, ਕਿਸਾਨ ਜਿਹੜੇ ਨੇ ਰੇਲ ਦੇ ਟਰੈਕ ਦੇ ਉੱਪਰ ਬੈਠ ਕੇ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਕਿਸਾਨ ਜਿਹੜੇ ਨੇ ਖੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜਾ ਵਾ ਦਿੱਲੀ ਵੱਲ ਨੂੰ ਕੂਚ ਕੀਤੀ। ਕੁਝ ਕਾਲੇ ਕਾਨੂੰਨ ਜਿਹੜੇ ਸੀ, ਜਿਹੜੇ ਕੁਝ ਮੋਦੀ ਨੇ ਜਿਹੜੇ ਆ ਪਾਸ ਕਰਤੇ, ਕੁਝ ਨਹੀਂ ਜਿਹੜੇ ਕੀਤੇ ਗਏ ਸੀ। ਅੱਜ ਕਿਸਾਨਾਂ ਨਾਲ ਮੈਂ ਉਹਨਾਂ ਨਾਲ ਗੱਲਬਾਤ ਕਰੂੰਗਾ ਕਿ ਅੱਜ ਤੁਸੀਂ ਰੇਲ ਟਰੈਕ ਤੇ ਬੈਠ ਕੇ ਕੀ ਤੁਹਾਡੀਆਂ ਮੰਗਾਂ ਜਿਹੜੀਆਂ ਰੇਲ ਟਰੈਕ ਤੇ ਬੈਠ ਕੇ ਤੁਸੀਂ ਜਿਹੜਾ ਵਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਮੈਂ ਜਰਨੈਲ ਸਿੰਘ ਨੂਰਦੀ, ਤਰਨਤਾਰਨ ਜ਼ਿਲ੍ਹੇ ਦਾ ਆਗੂ। ਅੱਜ ਜਿਹੜਾ ਅਸੀਂ ਭਾਰਤ ਭਰ ਦੇ ਵਿੱਚ ਰੇਲਾਂ ਰੋਕ ਕੇ ਬੈਠੇ ਹਾਂ, ਜਿਹੜਾ ਪਿਛਲੇ ਤੇਰਾਂ ਜਿਹੜਾ ਫਰਵਰੀ ਦੇ ਉੱਤੋਂ ਅਸੀਂ ਜਿਹੜੇ ਪੰਜਾਬ ਦੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਬੈਠੇ ਹਾਂ ਲਗਾਤਾਰ ਆਪਣੀਆਂ ਮੰਗਾਂ ਲੈ ਕੇ, ਜਿੱਦਾਂ ਐਮਐਸਪੀ ਗਰੰਟੀ ਦੇ ਕਾਨੂੰਨ ਬਣਾਉਣ ਦੀ ਮੰਗ ਤੇ ਜਿਹੜਾ ਪ੍ਰਦੂਸ਼ਣ ਐਕਟ, ਜਿਹੜਾ ਪਰਾਲੀ ਵਾਲਾ ਮਸਲਾ ਪ੍ਰਦੂਸ਼ਣ ਦਾ, ਉਹਦੇ ਜੋ ਜਿਹੜਾ ਉਹਨੂੰ ਰੱਦ ਕਰਨ ਦੀ ਜਿਹੜਾ ਮੰਗ, ਇਹ ਲੈ ਕੇ ਮੰਗਾਂ ਅਸੀਂ ਛੇ ਸੱਤ ਮੇਨ ਮੰਗਾਂ ਲੈ ਕੇ ਉੱਤੇ ਆਪਣੇ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਬੈਠੇ ਹਾਂ। ਉਹਦੇ ਤਹਿਤ ਹੀ ਅੱਜ ਭਾਰਤ ਭਰ ਦੇ ਵਿੱਚ ਸੈਂਕੜੇ ਥਾਵਾਂ ਦੇ ਉੱਤੇ ਜਿਹੜੀਆਂ ਅੱਜ ਰੇਲਾਂ ਦਾ ਜਿਹੜਾ ਉਹ ਚੱਕਾ ਜਾਮ ਕੀਤਾ ਜਾਊਗਾ ਜੀ।
ਜੇਕਰ ਗੱਲ ਕੀਤੀ ਜਾਵੇ ਜਿੱਦਾਂ ਕਿ ਦਿੱਲੀ ਵੱਲ ਨੂੰ ਕਿਸਾਨਾਂ ਨੇ ਕੂਚ ਕੀਤਾ, ਜਿਹੜਾ ਵਾ ਅੜੀਆ ਵਿਰਤੀ ਆ ਕੀਤਾ ਗਿਆ, ਜਿਹੜਾ ਕਿ ਬੰਬ ਮਾਰੇ ਗਏ, ਕਈ ਜਿਹੜੇ ਸ਼ਹੀਦ ਵੀ ਹੋ ਚੁੱਕੇ ਆ, ਤੁਹਾਡੇ ਬਾਰੇ ਕੀ ਕਹਿਣਾ ਚਾਹਣਾ? ਇਸ ਪ੍ਰਦਰਸ਼ਨ ਦੇ ਹਰ ਕੋਈ ਅਧਿਕਾਰ ਹੈ ਕਿਸੇ ਨੂੰ ਕਰਨ ਦਾ।
ਵੇਖੋ ਜੀ, ਸੰਵਿਧਾਨਕ ਤੌਰ ਦੇ ਉੱਤੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਆ। ਉਸੇ ਸ਼ਾਂਤਮਈ ਪ੍ਰਦਰਸ਼ਨ ਦੇ ਤੌਰ ਦੇ ਉੱਤੇ ਹੀ ਅਸੀਂ ਆਪਣਾ ਜਿਹੜੀਆਂ ਮੰਗਾਂ ਲੈ ਕੇ ਉਹ ਦਿੱਲੀ ਜਿਹੜਾ ਕੇਂਦਰ ਸਰਕਾਰ ਦੇ ਕੋਲ ਅਸੀਂ ਜਾ ਰਹੇ ਸਾਂ। ਉਹ ਜਿਹੜੀ ਹਰਿਆਣੇ ਦੀ ਖੱਟੜ ਸਰਕਾਰ ਨੇ ਮੋਦੀ ਦੇ ਨਾਲ ਮਿਲ ਕੇ ਜਿਹੜਾ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਢਾਇਆ, ਇਦਾਂ ਦਾ ਕਿ ਜਿੱਦਾਂ ਭਾਰਤ ਪਾਕਿਸਤਾਨ ਦੀ ਕਿਤੇ ਜੰਗ ਲੱਗੀ ਹੋਵੇ, ਉਹ ਜੰਗ ਨਾਲੋਂ ਵੀ ਵੱਧ ਜਿਹੜੇ ਇੰਨੇ ਗੋਲੇ ਬੰਬ ਸੁੱਟ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਸੈਂਕੜੇ ਨੂੰ ਜ਼ਖਮੀ ਕੀਤਾ ਗਿਆ। ਉਹ ਜਿਹੜਾ ਇੱਕ ਜਿਹੜਾ ਗੈਰ ਕਾਨੂੰਨੀ ਜਿਹੜਾ ਇਹ ਸਰਕਾਰਾਂ ਨੇ ਸਾਡੇ ਉੱਤੇ ਜਿਹੜਾ ਇਹ ਇਹ ਹਮਲਾ ਕੀਤਾ ਜੀ।
ਕਿੰਨਾ ਤੱਕ ਆਪਣਾ ਜਿਹੜਾ ਸੰਘਰਸ਼ ਜਾਰੀ ਰਹੇਗਾ ਜਿੰਨਾ ਚਿਰ ਸਰਕਾਰ ਨਹੀਂ ਮੰਨਦੀ? ਕੀ ਤੁਹਾਡਾ ਅਗਲਾ ਸੰਘਰਸ਼ ਰਹੇਗਾ?
ਵੇਖੋ ਜੀ, ਅਸੀਂ ਅੱਗੇ ਵੀ ਜਿਹੜਾ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕਰਵਾ ਕੇ ਆਏ ਹਾਂ, ਉਦੋਂ ਵੀ ਅਸੀਂ ਲਗਾਤਾਰ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਅਸੀਂ ਓਨਾ ਚਿਰ ਜਾਣਾ ਨਹੀਂ ਆ ਜਿੰਨਾ ਚਿਰ ਇਹ ਕਾਨੂੰਨ ਰੱਦ ਨਾ ਕੀਤੇ ਗਏ। ਹੁਣ ਵੀ ਇਹ ਸਰਕਾਰ ਦੀ ਮੰਨੀ ਹੋਈ ਮੰਗ ਆ, ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਜਿਹੜੀ ਮੰਨੀ ਹੋਈ ਮੰਗ ਆ, ਤਿੰਨ ਸਾਲ ਹੋ ਗਏ ਆ ਉਹ ਧਰਨਾ ਸਮਾਪਤ ਹੋਏ ਨੂੰ, ਕੋਈ ਉਹਦੇ ਤੇ ਅਜੇ ਤੱਕ ਸਰਕਾਰ ਨੇ ਕੋਈ ਨਿਆਂ ਨਹੀਂ ਦਿੱਤਾ। ਉਹਦਾ ਕਰਕੇ ਅਸੀਂ ਅੱਜ ਇਹ ਗੱਲ ਕਹਿੰਦੇ ਆ ਕਿ ਜਿੰਨਾ ਚਿਰ ਉਹ ਸਾਡਾ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਓਨਾ ਚਿਰ ਅਸੀਂ ਆਪਣੇ ਬਾਰਡਰਾਂ ਦੇ ਉੱਤੇ ਜਿਹੜੇ ਸਾ ਡਟੇ ਰਵਾਂਗੇ। ਤੇ ਅੱਜ ਦਾ ਜਿਹੜਾ ਸੰਕੇਤਕ ਧਰਨਾ ਜਿਹੜਾ ਵਾ ਸਾਰੇ ਭਾਰਤ ਦੇ ਵਿੱਚ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਦਾ, ਉਹ ਚਾਰ ਵਜੇ ਤੱਕ ਅਸੀਂ ਸਾਰੇ ਭਾਰਤ ਦੇ ਵਿੱਚ ਰੇਲਾਂ ਰੋਕਾਂਗੇ। ਚਾਰ ਵਜੇ ਤੋਂ ਬਾਅਦ ਅਸੀਂ ਫੇਰ ਸਾਡਾ ਬਾਰਡਰਾਂ ਤੇ ਉਸੇ ਤਰ੍ਹਾਂ ਧਰਨਾ ਚੱਲੂਗਾ ਜੀ।
ਜੇਕਰ ਗੱਲ ਕੀਤੀ ਜਾਵੇ, ਤੁਹਾਡੀ ਮੀਟਿੰਗ ਵੀ ਜਿਹੜੀ ਆ ਸਰਕਾਰ ਨਾਲ ਹੋਈ, ਕੋਈ ਸਿੱਟਾ ਨਿਕਲ ਕੇ ਸਾਹਮਣੇ ਆਇਆ ਕੋਈ?
ਵੇਖੋ ਜੀ, ਸਰਕਾਰ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੇ ਨਾਲ ਰਲੀ ਹੋਈ ਆ ਤੇ ਕਾਰਪੋਰੇਟ ਘਰਾਣਿਆਂ ਦੇ ਕਹਿਣ ਦੇ ਉੱਤੇ ਉਹ ਕਾਰਪੋਰੇਟ ਘਰਾਣੇ ਜਿਹੜੇ ਕਹਿੰਦੇ ਆ ਕਿ ਜਿਹੜਾ ਮੰਡੀ ਢਾਂਚਾ ਟੁੱਟ ਜੇ ਇੱਥੋਂ ਭਾਰਤ ਦੇ ਵਿੱਚੋਂ, ਤੇ ਇਹ ਕਾਰਪੋਰੇਟ ਘਰਾਣਿਆਂ ਨੂੰ ਖੁੱਲੀ ਮੰਡੀ ਦੇ ਵਿੱਚ ਸਾਨੂੰ ਕਿਸਾਨਾਂ ਨੂੰ ਸੁੱਟਣਾ ਚਾਹੁੰਦੇ ਆ, ਜਿਹਦੇ ਤਹਿਤ ਸਾਡੇ ਕੋਲ ਜ਼ਮੀਨਾਂ ਤੇ ਜਿਹੜੇ ਲੋਕ ਆ ਖਾਣ ਵਾਲੇ, ਇਹਨਾਂ ਦੋਵਾਂ ਦੇ ਉੱਤੇ ਭਾਰ ਪਾਉਣਾ ਚਾਹੁੰਦੇ ਆ। ਅਸੀਂ ਲਗਾਤਾਰ ਲੜੇ ਆ ਤੇ ਇਹ ਲੜਾਂਗੇ ਇਸ ਜਿੰਨਾ ਚਿਰ ਗਰੰਟੀ ਕਾਨੂੰਨ ਨਹੀਂ ਬਣਦਾ ਜੀ।
ਉਹਨਾਂ ਦੱਸਿਆ ਹੈ ਕਿ ਜਿੰਨਾ ਤੱਕ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਉਹਨਾਂ ਤੱਕ ਜਿਹੜਾ ਸੰਘਰਸ਼ ਸਾਡਾ ਜਾਰੀ ਰਹੇਗਾ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।